ਠੀਕ ਹੈ, ਚਲਿਏ ਜੀ। C N W channel Ludhiana city live ਤੇ Business India Tv ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਹ ਆਪਣਾ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਹੌਸਪੀਟਲ ਆਏ ਆ। ਆਓ ਤਰਲੋਚਨ ਵੀਰ ਜੀ ਨਾਲ ਗੱਲਬਾਤ ਕਰਦੇ ਹਾਂ ਹਸਪੀਟਲ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ।
ਬਾਬਾ ਦੀਪ ਸਿੰਘ ਚੈਰੀਟੇਬਲ ਹੌਸਪੀਟਲ ਘੱਟੋ ਘੱਟ ਸਾਢੇ ਤਿੰਨ ਸਾਲ ਹੋ ਚੱਲੇ ਨੇ।
ਜੀ ਜੀ।
ਇੱਥੇ ਬਹੁਤ ਹੀ ਘੱਟ ਫੀਸ ਤੇ ਚੈੱਕਅਪ ਕੀਤਾ ਜਾਂਦਾ ਹੈ, ਬਹੁਤ ਹੀ ਘੱਟ ਰੇਟਾਂ ਤੇ ਚੈੱਕਅਪ ਕੀਤੇ ਜਾਂਦੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਕ੍ਰਿਤੀ ਹੈ ਤੇ ਮੈਂ ਇਸ ਹਸਪੀਟਲ ਦੀ ਐਚ ਆਰ ਹਾਂ। ਅ, ਇੱਧਰ ਸਾਡੇ ਕੋਲ ਬਹੁਤ ਸਾਰੇ ਡਿਪਾਰਟਮੈਂਟਸ ਨੇ, ਜਿਵੇਂ ਕਿ ਸਕਿਨ ਓ ਪੀ ਡੀ ਹੋ ਗਈ, ਮੈਡੀਸਨ ਦੇ doctor, dental department, physiotherapy, ortho, then neuropsychiatric doctors। ਤੇ ਸਾਡੇ ਕੋਲ ਇੱਧਰ ਲੈਬ ਵੀ ਹੈ, ਜਿੱਧਰ ਟੈਸਟ ਵਗੈਰਾ ਬਹੁਤ ਹੀ ਮਿਨੀਮਲ ਰੇਟਸ ਤੇ ਕੀਤੇ ਜਾਂਦੇ ਨੇ ਜ- ਅ, ਤੇ ਆਪਾਂ ਬੁੱਧਵਾਰ ਤੇ ਸ਼ਨੀਵਾਰ ਨੂੰ ਸਾਡੇ ਕੈਂਪ ਵੀ ਲੱਗਦੇ ਨੇ, ਜਿੱਧਰ ਮਤਲਬ ਬਹੁਤ ਗਰੀਬ ਪੇਸ਼ੈਂਟਸ ਦੀ ਮਦਦ ਵੀ ਕੀਤੀ ਜਾਂਦੀ ਹੈ। ਉਸ ਤੋਂ ਇਲਾਵਾ ਆਪਣੇ ਆਪਣੇ ਕੋਲ ਫਾਰਮੇਸੀ, ਮੈਡੀਕਲ ਸਟੋਰ ਤੇ ਕੋਈ ਵੀ ਨੀਡੀ ਪੇਸ਼ੈਂਟ ਹੋਵੇ, ਆਪਾਂ ਮੈਕਸਿਮਮ ਉਹਨਾਂ ਦੀ ਹੈਲਪ ਕਰਦੇ ਹਾਂ।
ਤੇ ਆਪਣਾ ਕਿੰਨ- ਕਦੋਂ ਤੋਂ ਸ਼ੁਰੂ ਹੋਇਆ ਸੀ ਹਸਪੀਟਲ?
ਸਾਡੇ ਹਸਪੀਟਲ ਨੂੰ ਤਿੰਨ ਤੋਂ ਸਾਢੇ ਤਿੰਨ ਸਾਲ ਹੋ ਚੁੱਕੇ ਨੇ ਤੇ ਮਤਲਬ ਬਹੁਤ ਵਧੀਆ ਫੰਕਸ਼ਨ। ਆਪਣੇ ਹਸਪੀਟਲ ਦਾ ਐਡਰੈਸ ਹੈ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਬਿਲਕੁਲ ਨਾਲ ਹੀ ਪੈਂਦਾ ਤੇ ਹਸਪੀਟਲ ਦਾ ਨੰਬਰ ਹੈ seven six nine double six five two six one three।
ਤੇ ਮੈਸੇਜ ਕੀ ਦੇਣਾ ਚਾਹੋਗੇ ਆਮ ਪਬਲਿਕ ਨੂੰ?
ਮੈਂ ਮੈਸੇਜ ਆਹੀ ਦੇਣਾ ਚਾਹਾਂਗੀ, ਤੁਹਾਨੂੰ ਕੋਈ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਤੁਸੀਂ ਪਲੀਜ਼ ਇੱਧਰ ਵਿਜ਼ਿਟ ਕਰੋ ਤੇ ਸਾਡੇ ਕੋਲ ਬਹੁਤ ਸਪੈਸ਼ਲਾਈਜ਼ਡ ਡਾਕਟਰਸ ਨੇ, ਤੁਹਾਨੂੰ ਬਹੁਤ ਵਧੀਆ ਫੀਲ ਹੋਊਗਾ। ਇੱਕ ਵਾਰ ਇੱਧਰ ਜ਼ਰੂਰ ਵਿਜ਼ਿਟ ਕਰੋ।
ਤੇ ਮੈਡੀਸਿਨ ਦਾ ਕਿਵੇਂ ਕਰਦੇ ਹੋ ਫਿਰ?
ਮੈਡੀਸਨ ਦੇ ਆਪਣੇ ਕੋਲ ਡਾਕਟਰ ਗਗਨ ਨੇ ਤੇ ਮਤਲਬ ਉਹ ਚੈਸਟ ਤੇ ਡਾਇਬੀਟਿਕ ਸਪੈਸ਼ਲਿਸਟ ਨੇ ਤੇ ਸਾਰੇ ਤਰ੍ਹਾਂ ਦੇ ਟ੍ਰੀਟਮੈਂਟ, ਜਿਵੇਂ ਹੁਣ ਅੱਜਕੱਲ ਡੇਂਗੂ ਅੱਗੇ ਮਤਲਬ ਬਹੁਤ ਜ਼ਿਆਦਾ ਫੈਲ ਰਿਹਾ, ਵਾਇਰਲ ਬਹੁਤ ਜ਼ਿਆਦਾ ਫੈਲਿਆ ਹੋਇਆ ਹੈ, ਤੇ ਤੁਹਾਨੂੰ ਇੱਧਰ ਆ ਕੇ ਬਹੁਤ ਹੀ ਜ਼ਿਆਦਾ ਸੈਟੀਸਫੈਕਸ਼ਨ ਮਿਲੂਗੀ ਹਰ ਤਰ੍ਹਾਂ ਦੇ, ਕਿਉਂਕਿ ਇੱਧਰ ਟ੍ਰੀਟਮੈਂਟਸ ਅਵੇਲੇਬਲ ਨੇ।
ਦਵਾਈਆਂ 'ਚ ਕਿੰਨੀ ਕੁ ਰਿਆਇਤ ਹੁੰਦੀ ਹੈ ਦਵਾਈਆਂ ਜਿਹੜੇ ਪੇਸ਼ੈਂਟ ਨੂੰ ਮਿਲਦੀ?
ਦਵਾਈਆਂ ਤੇ ਆਪਾਂ ਜਿੰਨੀ ਮੈਕਸਿਮਮ ਤੋਂ ਮੈਕਸਿਮਮ ਵੀਹ ਤੋਂ ਪੱਚੀ ਪਰਸੈਂਟ ਜਿੰਨੀ ਵੀ ਹੋ ਸਕੇ, ਆਪਾਂ ਮੈਕਸਿਮਮ ਤੋਂ ਮੈਕਸਿਮਮ ਗਰੀਬ ਬੰਦੇ ਦੀ ਮਦਦ ਜ਼ਰੂਰ ਕਰਦੇ ਹਾਂ ਇੱਧਰ।
ਹੋਏ ਹੋ ਤੁਸੀਂ?
ਮੈਂ ਤਾਂ ਦੇਖੋ ਇੱਥੇ ਹੁਣ ਮੈਂ ਦੋ ਸਾਲ ਹੋ ਚੁੱਕੇ ਨੇ ਮੈਨੂੰ ਮੈਂ ਕੰਮ ਕਰ ਰਿਹਾ ਤੇ ਬੜਾ ਅੱਛੀ ਇਹਨਾਂ ਨੇ ਸੈਟਅਪ ਬਣਾਈ ਹੈ ਇੱਥੇ ਹਸਪੀਟਲ ਦੀ।
ਜੀ ਜੀ। ਜੀ ਜੀ। ਜੀ ਜੀ।
ਮੈਨੇਜਮੈਂਟ ਇਹਨਾਂ ਗੱਲਾਂ ਦਾ ਬੜਾ ਖਿਆਲ ਕਰਦੀ ਹੈ ਕਿ ਮਰੀਜ਼ਾਂ ਨੂੰ ਸਸਤੇ ਰੇਟ ਦੇ ਵਿੱਚ ਹੀ ਡਾਕਟਰੀ ਸਹਾਇਤਾ ਵੀ ਮਿਲੇ ਤੇ ਅ, ਸਸਤੇ ਰੇਟ ਵਿੱਚ ਦਵਾਈਆਂ ਵੀ ਮਿਲਣ।
ਜੀ। ਜੀ ਜੀ।
ਇੱਥੇ ਆਪਣਾ ਹੀ ਇਹਨਾਂ ਨੇ ਆਊਟਲੈਟ ਡਰੱਗਿਸਟ ਦਾ ਬਣਾਇਆ ਹੋਇਆ ਹੈ, ਜਿਹੜਾ ਮਾਰਕੀਟ ਦੇ ਨਾਲੋਂ ਕਾਫੀ ਸਸਤੀਆਂ ਦਵਾਈਆਂ ਅਸੀਂ ਦਿੰਦੇ ਹਾਂ।
ਜੀ ਜੀ। ਜੀ ਜੀ।
ਵਿੱਚ ਵਿੱਚੋਂ ਕਦੀ ਕਦੀ ਕੈਂਪ ਵੀ ਮੈਨੇਜਮੈਂਟ ਲਗਾ ਦਿੰਦੀ ਹੈ, ਜਿਹਦੇ ਨਾਲ ਅਸੀਂ ਦਵਾਈਆਂ ਉਹ 'ਚ ਬਿਲਕੁਲ ਫ੍ਰੀ ਦਿੰਦੇ ਹਾਂ।
ਜੀ ਜੀ। ਜੀ ਜੀ।
ਬਲੱਡ ਟੈਸਟ ਵੀ ਜਿਹੜੇ ਨੇ, ਤੁਸੀਂ ਬਾਹਰ ਪੜ੍ਹਿਆ ਹੋਣਾ, ਜਿਵੇਂ ਬਾਹਰ ਮਾਰਕੀਟ ਨਾਲੋਂ ਜਿਹੜੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਏ ਦਾ ਪੈਕੇਜ ਹੈ, ਇੱਥੇ ਪੰਜ ਛੇ ਸੌ ਰੁਪਏ 'ਚ ਹੀ ਕਰ ਦਿੰਦੇ ਨੇ।
ਜੀ ਜੀ। ਜੀ ਜੀ। ਜੀ ਜੀ।
ਕਾਫੀ ਸਹੂਲਤਾਂ ਨੇ ਆਮ ਮਰੀਜ਼ਾਂ ਲਈ ਤੇ ਮਰੀਜ਼ ਇੱਥੇ ਖੁਸ਼ ਵੀ ਬੜੇ ਨੇ ਤੇ
ਜੀ। ਜੀ ਜੀ।
ਬੜਾ ਅੱਛਾ ਵਾ- ਵਾਤਾਵਰਨ ਵੀ ਹੈ ਇੱਥੇ।
ਜੀ ਜੀ।
ਦਿਨ ਬ ਦਿਨ ਹਰ ਆਏ ਦਿਨ ਨੂੰ ਕਿਉਂਕਿ ਨਵਾਂ ਬਣਿਆ ਕੁਛ ਦਿਨ ਤੋਂ ਤੇ ਨਵੇਂ ਨਵੇਂ ਵਿਭਾਗ ਐਡ ਕਰੀ ਜਾ ਰਹੇ ਨੇ ਹੋਰ।
ਜੀ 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 ਜੀ
ਹੋ ਸਕਦਾ ਹੋਰ ਆਉਂਦੇ ਟਾਈਮ ਦੇ ਵਿੱਚ ਕੋਈ ਦੋ ਚਾਰ ਮਹੀਨੇ 'ਚ ਤੁਹਾਨੂੰ ਇੱਥੇ ਆਈ ਸਰਜਨ ਵੀ ਮਿਲੇ, ਸਰਜਰੀ ਦਾ ਡਿਪਾਰਟਮੈਂਟ ਵੀ ਮਿਲੇ।
ਜੀ ਜੀ ਜੀ
ਇਸ ਟਾਈਮ ਇੱਥੇ ਅਸੀਂ ਸਿਰਫ ਸਕਿਨ ਦਾ ਡਿਪਾਰਟਮੈਂਟ, ਗਾਇਨੀ ਦਾ ਡਿਪਾਰਟਮੈਂਟ ਔਰ ਮੈਡੀਸਨ ਦਾ ਡਿਪਾਰਟਮੈਂਟ ਤੇ ਫੁੱਲ ਫਲੈਜਡ ਸਾਡੇ ਕੋਲ ਦੰਦਾਂ ਦਾ ਡਿਪਾਰਟਮੈਂਟ ਹੈ।
ਜੀ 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 ਜੀ।
ਤੇ ਬਸ।
ਤੇ ਜ਼ਿਆਦਾਤਰ ਕੀ ਪ੍ਰੋਬਲਮ ਵਾਲੇ ਆਉਂਦੇ ਆ ਸਕਿਨ ਵਾਲੇ ਤੁਹਾਡੇ ਕੋਲ ਪੇਸ਼ੈਂਟ?
ਜ਼ਿਆਦਾ ਪ੍ਰੋਬਲਮ ਜਿਵੇਂ ਹੁਣ ਇਸ ਟਾਈਮ ਜਦੋਂ ਹੜ੍ਹ ਆਏ ਨੇ, ਜਿਵੇਂ ਪੰਜਾਬ 'ਚ ਮਾੜਾ ਟਾਈਮ ਆਇਆ, ਤੇ ਇਹੋ ਜਿਹੇ ਸਮੇਂ ਦੇ ਵਿੱਚ ਕੀ ਹੁੰਦਾ ਕਿ ਵੀ ਫੰਗਸ ਦੇ ਰੋਗ ਜ਼ਿਆਦਾ ਫੈਲਦੇ ਨੇ।
ਹਾਂਜੀ, ਜੀ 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 ਜੀ। ਫੰਗਸ, ਜੀ ਜੀ ਜੀ।
ਫੰਗਸ, ਉਹਦੇ ਵਾਸਤੇ ਅਸੀਂ ਲੋਕਾਂ ਨੂੰ ਦੱਸਦੇ ਵੀ ਰਹਿੰਦੇ ਹਾਂ ਕਿ ਕੀ ਕਰਨਾ, ਨਹੀਂ ਕਰਨਾ, ਅਵੇਅਰ ਕਰਦੇ ਰਹਿੰਦੇ ਹਾਂ।
ਅਵੇਅਰ ਕਰਦੇ ਹੋ। ਜੀ ਜੀ।
ਤੇ ਬਾਕੀ ਥੋੜ੍ਹਾ ਲੋਕ ਅੱਗੇ ਤੋਂ ਹਾਈਜੀਨ ਦੇ ਵਾਲੇ ਆਪ ਵੀ ਬੜੇ ਜਾਗਰੂਕ ਹੈਗੇ ਨੇ, ਪਤਾ ਨੇ ਲੋਕਾਂ ਨੂੰ।
ਅਵੇਅਰ ਹੋ ਜਾਗਰੂਕ। ਜੀ।
ਤੇ ਇਹ ਜਿਹੜਾ
ਫਿਰ ਵੀ ਸਰ, ਤੁਸੀਂ ਕੀ ਟਿਪਸ ਦੇਣਾ ਚਾਹੋਗੇ ਅੱਜ ਦੇ ਮਾਹੌਲ ਦੇ ਹਿਸਾਬ ਨਾਲ?
ਇੱਕ ਤਾਂ ਆਪਣੀ ਹਾਈਜੀਨ ਦਾ ਜ਼ਰੂਰ ਖਿਆਲ ਕਰਨ ਔਰ ਜਿਹੜਾ ਫੰਗਸ ਵਗੈਰਾ ਅੱਜ ਦੇ ਟਾਈਮ 'ਚ ਲੱਗਦਾ ਡਰ ਹੈ ਕਿ ਫੈਲੇਗਾ, ਉਹਦੇ ਵਾਸਤੇ ਜੇ ਕਿਤੇ ਖਾਰਸ਼ ਵਗੈਰਾ ਹੋਵੇ ਤੇ ਉਹਦੇ ਲਈ ਡਾਕਟਰ ਨੂੰ ਜ਼ਰੂਰ ਅਪਰੋਚ ਕਰਨ।
ਜੀ ਜੀ। ਜੀ ਜੀ। ਜੀ ਜੀ। ਜੀ ਜੀ।
ਆਪਣੇ ਪਾਣੀ ਪੂਣੀ ਜ਼ਰੂਰ ਪੀ ਕੇ ਰੱਖਣ, ਆਸੇ ਪਾਸੇ ਪਾਣੀ ਇਕੱਠਾ ਨਾ ਹੋਣ ਦੇਣ, ਕਿਉਂਕਿ ਪਾਣੀ ਦੇ ਵਿੱਚ ਇਕੱਠੇ ਹੋ ਗਿਆ ਇੱਕ ਲਾਰਵਾ ਜਿਵੇਂ ਫੈਲਦਾ ਮਲੇਰੀਏ ਦਾ, ਉਹਦੇ ਨਾਲ ਫਿਰ ਮਲੇਰੀਆ ਵੈਸੇ ਵੀ ਵੱਧ ਰਿਹਾ ਲੁਧਿਆਣੇ ਦੇ ਵਿੱਚ, ਡੇਂਗੂ ਦਾ ਫੀਵਰ ਵੱਧ ਰਿਹਾ।
ਜੀ ਜੀ। ਜੀ ਜੀ, ਬਿਲਕੁਲ। ਜੀ ਜੀ। ਜੀ ਜੀ।
ਆਪਣੇ ਕੂਲਰਾਂ ਦੇ ਵਿੱਚ ਤੇ ਕਨਸਤਰ ਜਿਵੇਂ ਛੱਤਾਂ 'ਤੇ ਪਏ ਹੁੰਦੇ ਨੇ, ਉਹਨਾਂ ਨੂੰ ਸਾਫ਼ ਕਰਕੇ ਸੁੱਕਾ ਰੱਖਣ, ਇਹ ਸਭ ਤੋਂ ਵ ਜ਼ਰੂਰੀ ਹੈ ਮਤਲਬ ਇਹੋ ਜਿਹੇ ਮੌਸਮ ਦੇ ਵਿੱਚ।
ਹਾਂਜੀ। ਜੀ ਜੀ। ਜੀ ਜੀ। ਜੀ ਜੀ ਸਰ।
ਅਤੇ ਕੱਪੜੇ ਫੁੱਲ ਸਲੀਵ ਪਾ ਕੇ ਰੱਖਣ, ਬੱਚਿਆਂ ਨੂੰ ਆਪਣੇ ਨੂੰ ਕਵਰ ਕਰਕੇ ਰੱਖਣ, ਕਿਉਂਕਿ ਡੇਂਗੂ ਦਾ ਮੱਛਰ ਜਿਹੜਾ ਦਿਨੇ ਕੱਟਦਾ, ਠੀਕ ਹੈ ਨਾ।
ਜੀ। ਜੀ ਜੀ।
ਅਤੇ ਉਹ ਥੋੜ੍ਹਾ ਬਹੁਤਾ ਐਮੋਲੀਐਂਟਸ ਜਿਵੇਂ ਹੁੰਦੇ ਨੇ, ਰਿਪੈਲੈਂਟਸ ਹੁੰਦੇ ਨੇ, ਮੱਛਰਦਾਨੀ ਲਗਾ ਕੇ ਰੱਖਣਾ, ਮੱਛਰ ਦੇ ਕੱਟਣ ਤੋਂ ਬਚਾ ਕੇ ਰੱਖਣ।
ਜੀ ਜੀ ਜੀ। ਜੀ ਜੀ।
ਹੋਰ ਤਾਂ ਬਾਕੀ ਕੋਈ ਐਸੀ ਗੱਲ ਨਹੀਂ ਸੀ।
ਅਹ ਸ਼ੁਭ ਨਾਮ ਕੀ ਹੈ ਡਾਕਟਰ ਸਾਹਿਬ?
ਮੇਰਾ ਨਾਮ ਡਾਕਟਰ ਹਰਿੰਦਰ ਸਿੰਘ ਹੈ, ਮੈਂ ਸਕਿਨ ਦਾ ਸਪੈਸ਼ਲਿਸਟ ਹਾਂ।
ਜੀ ਜੀ। ਪਹਿਲਾਂ ਨਾਲ ਕਿੱਥੇ ਕਰਦੇ ਰਹੇ ਹੋ ਪਹਿਲਾਂ, ਇਸ ਤੋਂ ਪਹਿਲਾਂ?
ਮੈਂ ਪਹਿਲਾਂ ਡਿਪਟੀ ਸੀ ਐਮ ਓ ਸੀ, ਮੈਂ ਰਿਟਾਇਰ ਹੋ ਕੇ ਇੱਥੇ ਆਇਆ। ਮੇਰੇ ਆਪਣਾ ਕਲੀਨਿਕ ਵੀ ਹੈਗਾ ਮੇਰਾ, ਦੁੱਗਰੀ 'ਚ ਮੈਂ ਪ੍ਰੈਕਟਿਸ ਕਰਦਾ।
ਜੀ ਜੀ। ਜੀ ਜੀ। ਜੀ ਜੀ।
ਇੱਥੇ ਆਇਆ, ਇੱਥੇ ਗੁਰੂ ਘਰ 'ਚ ਆ ਕੇ ਸੇਵਾ ਕਰਨ ਦਾ ਮੌਕਾ ਵੀ ਮਿਲ ਜਾਂਦਾ ਅਤੇ ਦਿਲ ਵੀ ਲੱਗਦਾ।
ਜੀ ਜੀ। ਜੀ ਜੀ।
ਅਤੇ।
ਸਤਿ ਸ਼੍ਰੀ ਅਕਾਲ।
ਤੇ ਅਹ, ਜ਼ਿਆਦਾਤਰ ਕਿਹੜੇ ਪੇਸ਼ੈਂਟ ਆਉਂਦੇ ਆ ਤੁਹਾਡੇ ਕੋਲ?
Cervical, back pain and knees.
ਜੀ। ਤੇ ਕਿੰਨੇ ਕੁ ਚਿਰ ਤੋਂ ਜੁੜੇ ਹੋਏ ਹੋ ਤੁਸੀਂ ਇਸ ਹਸਪੀਟਲ?
ਮੈਨੂੰ ਸਰ ਅੱਠ ਸਾਲ ਹੋ ਗਏ ਨੇ।
ਜੀ।
ਹਾਂਜੀ।
ਤੇ ਕਿੱਥੋਂ ਸਟਾਰਟਿੰਗ ਕੀਤੀ ਸੀ, ਪ੍ਰੈਕਟਿਸ ਵਗੈਰਾ ਕਿੱਥੋਂ ਸ਼ੁਰੂ ਕੀਤੀ?
ਪ੍ਰੈਕਟਿਸ ਇੱਥੋਂ ਲੁਧਿਆਣੇ ਤੋਂ ਹੀ ਹਾਂ ਮੈਂ ਤੇ ਲੁਧਿਆਣੇ ਤੋਂ ਹੀ ਮੈਂ ਪ੍ਰੈਕਟਿਸ ਕਰ ਰਹੀ ਹਾਂ।
ਜੀ ਜੀ।
ਮੇਰਾ ਆਪਣਾ ਕਲੀਨਿਕ ਵੀ ਹੈ ਇੱਥੇ, ਹਸਪੀਟਲ 'ਚ ਵੀ ਮੈਂ ਸਰਵਿਸ ਦੇ ਰਹੀ ਹਾਂ।
ਇਹ ਕਿੰਨੇ ਤੋਂ ਕਿੰਨੇ ਡਿਊਟੀ ਦਿੰਦੇ ਆ ਫਿਰ ਉਹਦੇ?
ਇੱਥੇ ਦਸ ਤੋਂ ਤਿੰਨ ਜੀ।
ਦਸ ਜ਼ਿਆਦਾਤਰ ਕੀ ਟਿਪਸ ਦੇਣਾ ਚਾਹੋਗੇ ਵੀ ਪੇਸ਼ੈਂਟ ਨੂੰ ਜਿਹੜਾ?
ਹਾਂਜੀ। ਦੇਖੋ, ਜਿਹੜੀ ਸਰਵਾਈਕਲ ਪੇਨ ਹੈ ਜਾਂ ਬੈਕ ਪ੍ਰੋਬਲਮ ਹੈ, ਅੱਜ ਕੱਲ੍ਹ ਲਾਈਫ ਸਟਾਈਲ ਸਭ ਦਾ ਫਰਕ ਹੈ, ਇਸ ਕਰਕੇ ਇਹ ਪ੍ਰੋਬਲਮ ਜ਼ਿਆਦਾ ਅੱਜ ਕੱਲ੍ਹ ਹਰ ਕੋਈ ਫੇਸ ਕਰ ਰਿਹਾ ਹੈ।
ਜੀ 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 ਜੀ
ਠੀਕ ਹੈ, ਬਸ ਹੋਰ ਕੋਈ ਮੇਨ ਜ਼ਿਆਦਾ ਰੀਜ਼ਨ ਨਹੀਂ ਹੈ। ਜਿਵੇਂ ਆਪਾਂ ਮੋਬਾਈਲ ਯੂਜ਼ੇਜ ਜ਼ਿਆਦਾ ਹੋਣਾ, ਮੋਬਾਈਲ ਜ਼ਿਆਦਾ ਦੇਖਣਾ, ਜ਼ਿਆਦਾ ਜ਼ਿਆਦਾ ਘੰਟੇ ਦੇਖਣਾ, ਜਾਂ ਬੈਠਣ ਦਾ, ਲੇਟਣ ਦਾ, ਸੌਣ ਦਾ ਪੋਸਚਰ ਠੀਕ ਨਾ ਹੋਣਾ।
ਜੀ ਹਾਂਜੀ।
These are reasons main, ਇਹ ਮੇਨ ਰੀਜ਼ਨ ਨੇ।
ਜੀ ਜੀ ਜੀ
ਠੀਕ ਹੈ ਜੀ, ਇਹੀ ਹੈ ਪ੍ਰੋਪੋਰਸ਼ਨਲੀ ਕਿ ਫੋਨ ਯੂਜ਼ਸ ਘੱਟ ਕਰਨ ਸਾਰੇ ਜਣੇ, ਫੋਨ ਘੱਟ ਦੇਖਣ ਤੇ ਬੈਠਣ ਦਾ ਪੋਸਚਰ ਸਹੀ ਹੋਣਾ ਚਾਹੀਦਾ।
ਜੀ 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 ਇਹ ਕਿ ਜਦੋਂ ਫਿਜ਼ੀਓਥੈਰੇਪੀ ਤੁਸੀਂ ਕਰਦੇ ਹੋ, ਕਿੰਨੇ ਤੋਂ ਕਿੰਨੇ ਦਿਨ ਆਉਣਾ ਪੈਂਦਾ ਪੇਸ਼ੈਂਟ ਨੂੰ?
ਦੇਖੋ, ਡਿਪੈਂਡ ਹੈ ਕਿ ਪੇਸ਼ੈਂਟ ਨੂੰ ਪ੍ਰੋਬਲਮ ਕਿੰਨੀ ਹੈ।
ਹਾਂਜੀ।
ਅਗਰ ਪ੍ਰੋਬਲਮ ਘੱਟ ਹੈ ਤੇ ਪੇਸ਼ੈਂਟ ਚਾਰ ਪੰਜ ਦਿਨ 'ਚ ਵੀ ਕਵਰ ਕਰ ਜਾਂਦਾ ਹੈ।
ਜੀ ਜੀ
ਅਗਰ ਪ੍ਰੋਬਲਮ ਜ਼ਿਆਦਾ ਹੈ, ਪੁਰਾਣੀ ਹੈ, ਤੇ ਉਹਨਾਂ ਨੂੰ ਦਸ ਦਿਨ, ਇੱਕ ਮਹੀਨਾ ਵੀ ਲੱਗਦਾ ਪੇਸ਼ੈਂਟ ਨੂੰ।
ਜੀ ਜੀ ਕਿਸ ਤਰ੍ਹਾਂ ਦਾ ਰਿਹਾ ਉਰੇ ਐਕਸਪੀਰੀਅੰਸ ਤੁਹਾਡਾ?
ਹਾਂਜੀ। ਬਹੁਤ ਅੱਛਾ, ਬਾਬਾ ਦੀਪ ਜੀ ਸਿੰਘ ਕਰਕੇ ਜੀ ਜ਼ਿਆਦਾ ਅੱਛਾ।
ਜੀ
ਪੇਸ਼ੈਂਟਸ ਵੀ ਸਾਰੇ ਬਹੁਤ ਜੁੜੇ ਹੋਏ ਇੱਥੇ ਗੁਰਦੁਆਰਾ ਸਾਹਿਬ ਨਾਲ ਤੇ ਸਭ ਦੀ ਬਹੁਤ ਆਸਥਾ ਹੈ ਤੇ ਹਰ ਕਿਸੇ ਦਾ ਵਿਸ਼ਵਾਸ ਵੀ ਹੈ ਕਿ ਅਸੀਂ ਅਗਰ ਇੱਥੇ ਆਵਾਂਗੇ, ਉਹਨਾਂ ਦੇ ਹਸਪੀਟਲ 'ਚ ਆਵਾਂਗੇ ਤੇ ਅਸੀਂ ਠੀਕ ਹੋਵਾਂਗੇ ਹੀ ਹੋਵਾਂਗੇ।
ਜੀ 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 ਜੀ
ਸ਼ਾਹੀ ਤੇ ਸਟਾਰਟਿੰਗ ਤੋਂ ਹੀ, ਜਦੋਂ ਦਾ ਸਟਾਰਟ ਹੋਇਆ, ਅਸੀਂ ਤਾਂ ਹੀ ਤੋਂ ਜੁੜੇ ਹੋਏ ਹਾਂ।
ਜੀ
ਢਾਈ ਸਾਲ ਹੋ ਗਏ ਨੇ ਸਾਨੂੰ ਇੱਧਰ ਤੇ ਪੇਸ਼ੈਂਟ ਰਿਸਪੌਂਸ ਵੀ ਬਹੁਤ ਵਧੀਆ ਹੈ ਇੱਧਰ ਤੇ ਸਾਰੇ ਹੀ ਟਾਈਪ ਦੇ ਪੇਸ਼ੈਂਟ ਹੋ ਗਏ, ਬੱਚਿਆਂ ਤੋਂ ਲੈ ਕੇ ਵੱਡੇ ਤੱਕ, ਜਿਨ੍ਹਾਂ ਦਾ ਡੈਂਚਰ ਲੱਗਣਾ ਹੈ, ਫਿਲਿੰਗਸ ਹੋਣੀ ਹੈ, ਆਰ ਸੀ ਟੀਜ਼ ਹੋਣੀ ਹੈ, ਸਾਰੇ ਟਾਈਪ ਦੇ ਟਰੀਟਮੈਂਟਸ ਹੁੰਦੇ ਨੇ।
ਜੀ ਜੀ। ਕੀ ਰੇਟ ਵਗੈਰਾ ਹੁੰਦੇ ਨੇ?
ਰੇਟ ਅਸੀਂ ਚੈਰੀਟੇਬਲ ਦੇ ਹਿਸਾਬ ਨਾਲ ਸਭ ਤੋਂ ਘੱਟ ਰੱਖਿਆ ਤੇ ਜਿੰਨੇ ਵੀ ਲੁਧਿਆਣਾ ਚੈਰੀਟੇਬਲ ਨੇ, ਉਹਨਾਂ ਤੋਂ ਸਭ ਤੋਂ ਘੱਟ ਰੇਟ ਆ। ਜਿਵੇਂ ਤੁਸੀਂ ਆਰ ਸੀ ਟੀ ਲੈ ਲਓ ਤੇ ਨੌਂ ਸੌ ਤੋਂ ਪੰਦਰਾਂ ਸੌ ਦੇ ਵਿੱਚ ਲੇਟੈਸਟ ਰੋਟਰੀ ਵਾਲੀ ਆਰ ਸੀ ਟੀ ਹੈ। ਫਿਲਿੰਗ ਸਾਡੀ ਚਾਰ ਸੌ ਨੇ, ਜਿਹੜੀ ਪਰਮਨੈਂਟ ਫਿਲਿੰਗ ਹੁੰਦੀ ਹੈ ਲੇਜ਼ਰ ਵਾਲੀ, ਉਹ ਚਾਰ ਸੌ ਰੁਪਏ ਦੀ ਹੈ ਤੇ ਬੱਚਿਆਂ ਦੇ ਟਰੀਟਮੈਂਟ ਸਾਰਾ ਕੁਝ ਬਹੁਤ ਹੀ ਕਿਫਾਇਤੀ ਰੇਟ ਤੇ।
ਜੀ। ਫੀਸ ਵਗੈਰਾ ਦਾ ਕੋਈ ਲਾਉਂਦੇ ਹੋ, ਕਿੰਨੇ ਵਗੈਰਾ ਹੁੰਦਾ?
ਜਿਹੜੇ ਡੈਂਚਰ ਲੱਗਦੇ ਨੇ, ਜਿਹੜੇ ਵੱਡਿਆਂ 'ਚ ਲੱਗਦੇ ਨੇ, ਪੂਰੇ ਦੰਦ ਲੱਗਦੇ ਨੇ, ਜਬਾੜੇ ਲੱਗਦੇ ਨੇ, ਉਹ ਸਾਡੇ ਛੇ ਹਜ਼ਾਰ ਰੁਪਏ ਦੇ ਨੇ।
ਠੀਕ ਹੈ
ਡਾਕਟਰ ਅਮਨੀਤ ਹੈ ਜੀ ਮੇਰਾ ਨਾਮ ਤੇ ਮੈਂ ਇੱਥੇ ਇਨੀਸ਼ੀਅਲ ਤੋਂ ਜੁੜੀ ਹੋਈ ਹਾਂ।
ਜੀ।
ਜਦੋਂ ਦਾ ਅਪ੍ਰੈਲ ਦੋ ਹਜ਼ਾਰ ਤੇਈ ਦਾ, ਦੋ ਹਜ਼ਾਰ ਤੇਈ ਦਾ ਖੁੱਲਿਆ ਹੋਇਆ, ਉਦੋਂ ਦੀ ਇੱਥੇ ਨਾਲ ਜੁੜੀ ਹੋਈ ਹਾਂ।
ਅਹ ਕੀ ਟਿਪਸ ਦੇਣਾ ਚਾਹੋਗੇ ਪੇਸ਼ੈਂਟ ਨੂੰ?
ਪੇਸ਼ੈਂਟ ਨੂੰ ਇਹੀ ਟਿਪਸ ਟਿਪਸ ਹੈਗੇ ਹੈ ਜੀ, ਆਪਣੀ ਕੰਪਲੀਟ ਡੇਲੀ ਰੋਜ਼ ਦੋ ਵਾਰ ਬਰਸ਼ਿੰਗ ਕਰਨ। ਰਾਤੀ ਸੌਣ ਵੇਲੇ ਤਾਂ ਬਹੁਤ ਜ਼ਰੂਰੀ ਹੈ ਹੀ ਹੈ।
ਜੀ ਜੀ
ਮਾਰਨਿੰਗ ਤਾਂ ਇੱਕ ਰੂਟੀਨ ਬਣੀ ਹੁੰਦੀ ਹੈ ਆਪਣੀ ਕਰਨ ਦੀ, ਰਾਤੀ ਵੀ ਜ਼ਰੂਰ ਸੌਣ ਵੇਲੇ ਆਪਣਾ ਬਰਸ਼ਿੰਗ ਕਰਨ।
ਜੀ ਜੀ। ਕੀ ਨਾਮ ਜੀ?
ਮੇਰਾ ਨਾਮ ਡਾਕਟਰ ਰਵਲੀਨ ਹੈ।
ਹਾਂਜੀ। ਕੀ ਐਕਸਪੀਰੀਅੰਸ ਰਿਹਾ ਉਰੇ?
ਇੱਥੇ ਪੇਸ਼ੈਂਟ ਪੇਸ਼ੈਂਟਸ ਵੀ ਕਾਫੀ ਆਉਂਦੇ ਹੈ ਔਰ ਕਾਫੀ ਸੈਟਿਸਫਾਈ ਹੋ ਕੇ ਵੀ ਜਾਂਦੇ ਨੇ, ਕਿਉਂਕਿ ਇੱਥੇ ਰੇਟਸ ਘੱਟ ਨੇ, ਚੈਰੀਟੇਬਲ ਨੇ, ਪਰ ਜਿਹੜਾ ਟਰੀਟਮੈਂਟ ਹੈ ਉਹ ਬਹੁਤ ਵਧੀਆ ਹੈ।
ਜੀ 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 ਜੀ।
ਹਾਂ।
ਤੇ ਕਿਹੋ ਜਿਹਾ ਐਕਸਪੀਰੀਅੰਸ ਰਿਹਾ ਤੁਹਾਨੂੰ ਉਰੇ ਬਾਬਾ ਦੀਪ ਸਿੰਘ ਹੌਸਪੀਟਲ ਆ ਕੇ ਕਿਹੋ ਜਿਹਾ ਰਿਹਾ?
ਬਹੁਤ ਅੱਛਾ ਲੱਗਦਾ ਜਦੋਂ ਪੇਸ਼ੈਂਟਸ ਕਰੀਦੇ ਹੈ।
ਮੈਨੇਜਮੈਂਟ ਦਾ ਕਿਹੋ ਜਿਹਾ?
ਸਾਰੇ ਬੜੇ ਵਧੀਆ, ਕੋਆਪਰੇਟਿਵ ਹੈ। ਜਿਹੜੇ ਲੋੜਵੰਦ ਪੇਸ਼ੈਂਟਸ ਹੈ, ਉਹਨਾਂ ਦਾ ਕੰਮ ਕਈ ਵਾਰ ਫ੍ਰੀ ਵੀ ਕਰੀਦਾ ਹੈ ਤੇ ਉਸ ਹਿਸਾਬ ਨਾਲ ਬਹੁਤ ਵਧੀਆ ਹੌਸਪੀਟਲ ਹੈ।
ਜੀ। ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਪੂਜਾ ਹੈ ਤੇ ਮੈਨੂੰ ਕੁਛ ਅਰਸਾ ਹੋ ਗਿਆ ਇਸ ਹੌਸਪੀਟਲ ਨਾਲ ਜੁੜੇ ਅਰਾਊਂਡ।
ਜੀ ਜੀ। ਕਿੱਥੋਂ ਕਿੱਥੋਂ ਅਹ, ਸਿੱਖਿਆ ਸੀਗਾ ਤੁਸੀਂ ਡਿਪਲੋਮਾ ਕਿੱਥੋਂ ਕੀਤਾ ਸੀ?
ਮੈਂ ਅੰਮ੍ਰਿਤਸਰ ਤੋਂ ਆਪਣੀ ਡਿਗਰੀ ਕੰਪਲੀਟ ਕੀਤੀ ਹੈ, ਕਾਲਜ ਡੈਂਟਲ ਕਾਲਜ ਅੰਮ੍ਰਿਤਸਰ।
ਅੱਛਾ। ਕਿੱਥੇ ਦੇ ਹੋ ਵੈਸੇ ਰਹਿੰਦੇ ਹੋ?
ਜੀ, ਮੈਂ ਪਠਾਨਕੋਟ ਤੋਂ ਹਾਂ। ਹਾਂਜੀ।
ਤੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਉਰੇ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਇੱਥੇ।
ਜੀ ਜੀ।
ਕਾਫੀ ਪੇਸ਼ੈਂਟਸ ਆਉਂਦੇ ਆ, ਕਾਫੀ ਕੁਛ ਆਪਣੇ ਨੂੰ ਵੀ ਸਿੱਖਣ ਨੂੰ ਮਿਲਦਾ ਹੈ, ਜਿੱਦਾਂ ਪੇਸ਼ੈਂਟਸ ਆਪਣੀ ਤਕਲੀਫ ਲੈ ਕੇ ਆਉਂਦੇ ਆ ਤੇ ਆਪਾਂ ਉਹਨਾਂ ਦਾ ਹੈਲਪ ਕਰਨ ਨੂੰ।
ਜੀ। ਸੈਟੀਸਫਾਈ ਹੋ ਜੌਬ ਤੋਂ?
ਹਾਂਜੀ, ਬਹੁਤ ਖੁਸ਼ ਹਾਂ।
Thank ਅੱਛਾ।
Thank you.
ਕਰ ਲੈਣਾ ਫਿਰ, ਹੈ ਨਾ? ਕੰਮ ਕਰਦੇ ਹੋਏ ਕਲਿੱਕ ਕਰ ਲਓ।
ਬਸ ਛੋਟਾ ਜਿਹਾ ਕਰ ਦਾਂਗੇ। ਇੱਕ ਨਾ ਫੋਟੋ ਕਰਨੀ ਆ ਆਪਾਂ ਨੇ। ਹਾਂ, ਇੱਕ ਇਹ ਹੋਰ ਲਾ ਲਓ, ਇੱਕ ਪਿੱਛੇ ਕਰ ਲਓ, ਕੱਟ ਕਰ ਲਓ। ਆ ਜਾਓ, ਇੱਕ ਨਾ ਫੋਟੋ ਕਰਨੀ ਆ। ਆ ਜਾਓ, ਨਾਲ ਹੀ ਆ ਜਾਓ, ਪਿੱਛੇ ਵੀ ਕਰ ਲਓ। ਕੱਟ ਕਰ ਦੁਬਾਰਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ।
ਆਪਾਂ ਇੱਥੇ ਸਾਰੇ ਬੋਡੀ ਦੇ ਟੈਸਟ ਕਰਦੇ ਹਾਂ, ਕਿਸੇ ਵੀ ਤਰ੍ਹਾਂ ਦੇ ਬੋਡੀ ਦਾ ਕੋਈ ਵੀ ਟੈਸਟ, ਕੋਈ ਵੀ ਟੈਸਟ, ਜਿਵੇਂ ਆਪਣੇ ਆਰ ਐਫ ਟੀ ਹੋਇਆ, ਕਿਡਨੀ ਦਾ, ਲੀਵਰ ਦਾ, ਹਾਰਟ ਦਾ, ਇੱਥੋਂ ਤੱਕ ਹਾਰਟ ਅਟੈਕ ਦੇ ਵੀ ਟੈਸਟ ਹੋ ਜਾਂਦੇ ਆਪਣੇ ਕੋਲ।
ਜੀ। ਜੀ ਜੀ। ਹਾਂਜੀ। ਜੀ।
ਤੇ ਆਪਾਂ ਫੁੱਲ ਬੋਡੀ ਪੈਕੇਜ ਕਰਦੇ ਹਾਂ, ਬਾਜ਼ਾਰ ਨਾਲੋਂ ਬਹੁਤ ਰੇਟ ਘੱਟ ਨੇ। ਜਿਹੜਾ ਪੈਂਤੀ ਪੈਂਤੀ ਸੌ ਰੁਪਏ ਦਾ ਰੇਟ, ਉਹ ਸਾਡੇ ਸਿਰਫ ਇੱਕ ਹਜ਼ਾਰ ਦੇ ਵਿੱਚ ਹੋ ਜਾਂਦੇ ਨੇ।
ਜੀ। ਜੀ ਜੀ।
ਤੇ ਆਪਾਂ ਜੇ ਰੂਟੀਨ ਟੈਸਟ ਕਰਾਉਂਦੇ ਹੈਗਾ, ਉਹ ਵੀ ਸਾਡੇ ਬਹੁਤ, ਜਿਵੇਂ ਮਾਰਕੀਟ ਦੇ ਵਿੱਚ ਡੇਂਗੂ ਅੱਜ ਕੱਲ੍ਹ ਸੀਜ਼ਨ ਚੱਲ ਰਿਹਾ ਹੈਗਾ ਬਹੁਤ ਜ਼ਿਆਦਾ, ਡੇਂਗੂ ਬਹੁਤ ਜ਼ਿਆਦਾ ਆ ਰਿਹਾ ਮਾਰਕੀਟ ਦੇ ਵਿੱਚ, ਦੋ ਦੋ ਹਜ਼ਾਰ ਰੁਪਏ ਦਾ, ਸਾਡੇ ਕੋਲ ਸਿਰਫ ਸਾਢੇ ਚਾਰ ਸੌ ਰੁਪਏ ਦਾ ਟੈਸਟ ਹੋ ਜਾਂਦਾ।
ਜੀ। ਜੀ। ਜੀ।
ਬਹੁਤ ਹੀ ਘੱਟ ਰੇਟ ਦੇ ਉੱਤੇ ਅਸੀਂ ਕਰਦੇ ਹਾਂ। ਇੱਥੋਂ ਤੱਕ ਪੇਸ਼ੈਂਟ, ਕਈ ਪੂਅਰ ਪੇਸ਼ੈਂਟ ਵੀ ਆਉਂਦੇ ਆ, ਉਹ ਆ ਕੇ ਕਹਿੰਦੇ ਸਾਡੇ ਕੋਲ ਪੈਸੇ ਵੀ ਹੈ ਨਹੀਂ, ਪੂਅਰ ਹੈਗੇ, ਕਿ ਰੀਜ਼ਨੇਬਲ ਨਹੀਂ ਹੁੰਦੇ, ਤਾਂ ਅਸੀਂ ਉਹਨਾਂ ਦੇ ਫ੍ਰੀ ਆਫ ਕਾਸਟ ਵੀ ਕਰ ਦਿੰਦੇ ਹਾਂ।
ਜੀ। ਹਾਂਜੀ। ਜਿਹੜੇ ਜ਼ਰੂਰਤਮੰਦ ਆ।
ਜ਼ਰੂਰਤਮੰਦ ਹੈ, ਜਿਹੜੇ ਸਾਨੂੰ ਲੱਗਦੇ ਨੇ ਕਿ ਹਰ ਕੋਈ ਨੀਡਡ ਹੁੰਦੇ ਨੇ, ਕਿ ਲੋੜ ਹੁੰਦੀ ਹੈ ਕਿ ਪੈਸੇ ਨੇ ਹਰ ਇੱਕ ਕੋਲ ਇੰਨਾ ਜ਼ਿਆਦਾ ਨਹੀਂ ਹੁੰਦਾ।
ਜੀ। ਜੀ ਹਾਂਜੀ।
ਟੈਸਟਾਂ ਦੇ ਵਿੱਚ ਡਾਕਟਰਾਂ ਦੇ ਸਭ ਤੋਂ ਵੱਧ ਟੈਸਟ ਕਰਾਉਣ ਦੇ ਵਿੱਚ ਹੁੰਦਾ ਵੀ ਅਸੀਂ ਆਪਣਾ ਡਾਇਗਨੋਜ਼ ਬਣਾਈਏ, ਤੇ ਅਸੀਂ ਉਹ ਡਾਇਗਨੋਜ਼ ਬਣਾਉਣ ਦੇ ਵਿੱਚ ਅਸੀਂ ਆਪਣੇ ਪੇਸ਼ੈਂਟ ਦੀ ਪੂਰੀ ਹੈਲਪ ਕਰਦੇ ਹਾਂ ਹਰ ਤਰ੍ਹਾਂ ਦੇ ਟੈਸਟ।
ਜੀ। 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 ਵੀਰ ਜੀ, ਕਿੰਨਾ ਕੁ ਚਿਰ ਹੋ ਗਿਆ ਜੁੜੇ ਨੂੰ ਤੁਹਾਨੂੰ ਇੱਧਰ?
ਮੈਨੂੰ ਇੱਥੇ ਜੀ ਪਹਿਲਾਂ ਮੈਂ ਦੀਪ ਹਸਪੀਟਲ 'ਚ ਸੀਗਾ ਆਪ ਚੌਵੀ ਸਾਲ ਮੈਨੂੰ, ਹੁਣ ਇਸ ਹਸਪੀਟਲ ਦੇ ਵਿੱਚ ਆ ਕੇ ਮੈਨੂੰ ਦੋ ਸਾਲ ਤਿੰਨ ਸਾਲ ਹੋ ਗਏ।
ਜੀ। ਜੀ ਜੀ।
ਤਿੰਨ ਸਾਲ ਤੋਂ ਮੈਂ ਕੰਟੀਨਿਊਸ ਕਰਦਾ ਸਾਰਾ।
ਕਿਸ ਕਿਸ ਤਰ੍ਹਾਂ ਦਾ ਇੱਥੇ ਦਾ ਐਕਸਪੀਰੀਅੰਸ ਆ?
ਜੀ, ਇੱਥੋਂ ਦਾ ਐਕਸਪੀਰੀਅੰਸ ਤਾਂ ਪਹਿਲਾਂ ਜੀ ਬਾਬਾ ਦੀਪ ਸਿੰਘ ਜੀ ਨਾਲ ਜੁੜਨ ਨਾਲ ਬਹੁਤ ਵੱਡਾ ਐਕਸਪੀਰੀਅੰਸ ਹੋ ਜਾਂਦਾ ਕਿ ਉਹਨਾਂ ਦੇ ਚਰਨਾਂ 'ਚ ਬੈਠੇ ਹਾਂ, ਉਹ ਸਾਡੇ ਲਈ ਬਹੁਤ ਵੱਡੀ ਚੀਜ਼ ਨੇ, ਕਿਉਂਕਿ ਉਹ ਹਰ ਇੱਕ ਦੀ ਗੱਲ ਪੂਰੀ ਹੁੰਦੀ ਹੈ।
ਜੀ। ਬਿਲਕੁਲ। ਜੀ ਜੀ।
ਸੋ ਅਸੀਂ ਜਿੰਨੀ ਸਾਡੀ ਹੁੰਦੀ ਹੈ ਮਦਦ, ਅਸੀਂ ਲੋਕਾਂ ਦੀ ਹੈਲਪ ਕਰੀਏ, ਸੇਵਾ ਕਰੀਏ, ਜਿੰਨੀ ਵੱਧ ਤੋਂ ਵੱਧ ਹੋਵੇ ਸਾਡੀ।
ਇਹ ਕਿੰਨੇ ਕੁ ਪੇਸ਼ੈਂਟ ਆ ਜਾਂਦੇ ਆ?
ਸਾਡੇ ਕੋਲ ਪੇਸ਼ੈਂਟ ਰੋਜ਼ ਦੇ ਚਾਲੀ ਪਲੱਸ ਹੈਗੇ ਆ ਜੀ, ਔਰ ਮੰਥਲੀ ਦੇ ਵਿੱਚ ਜਿਵੇਂ ਅੱਜ ਦੇ ਪੈਕੇਜ ਵਿੱਚ ਸੱਠ, ਸੱਤਰ, ਅੱਸੀ ਪੈਕੇਜ ਸਾਡੇ ਡੇਲੀ ਦੇ ਆ।
ਜੀ ਜੀ। ਜੀ। ਜ਼ਿਆਦਾਤਰ ਕਿਹੜੇ ਟੈਸਟ ਕਰਾਉਂਦੇ ਆ?
ਸਾਡੇ ਜ਼ਿਆਦਾਤਰ ਸਰ ਕਿਡਨੀ ਦੇ ਆਉਂਦੇ ਆ, ਕਿਡਨੀ ਦੇ ਆਉਂਦੇ ਆ, ਲੀਵਰ, ਫੁੱਲ ਬੋਡੀ ਜ਼ਿਆਦਾ ਕਰਵਾਉਂਦੇ ਆ, ਕਿਉਂਕਿ ਫੁੱਲ ਬੋਡੀ ਚੈੱਕਅਪ ਪੇਸ਼ੈਂਟ ਨੂੰ ਬਹੁਤ ਬੈਨੀਫਿਟ ਹੁੰਦਾ ਉਹ ਸਾਰੇ।
ਜੀ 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 ਤੇ ਜਿਵੇਂ ਕੈਂਪ ਵਿੱਚ ਫੁੱਲ ਬੋਡੀ ਚੈੱਕਅਪ ਦਾ ਰੇਟ ਕੁਛ ਘੱਟ ਰਹਿੰਦਾ ਜੀ।
ਨਹੀਂ, ਬਹੁਤ ਜ਼ਿਆਦਾ, ਬਹੁਤ ਘੱਟ ਮਾਰਕੀਟ ਦੇ ਵਿੱਚ। ਉਹ ਮੈਂ ਦੱਸ ਰਿਹਾ ਨਾ ਤੁਹਾਨੂੰ, ਮਾਰਕੀਟ ਦੇ ਵਿੱਚ ਤਿੰਨ ਤਰ੍ਹਾਂ ਦੇ ਪੈਕੇਜ ਚੱਲਦੇ ਆ, ਬੇਸਿਕ, ਫੁੱਲ ਤੇ ਐਡਵਾਂਸ।
ਜੀ ਜੀ ਜੀ।
ਸਾਡੇ ਤਿੰਨਾਂ ਦੇ ਵਿੱਚ ਬਹੁਤ ਫਰਕ ਆ। ਬੇਸਿਕ ਸਾਡਾ ਸਿਰਫ ਸਾਢੇ ਪੰਜ ਸੌ ਰੁਪਏ ਦਾ, ਮਾਰਕੀਟ ਦੇ ਵਿੱਚ ਬਾਰਾਂ ਸੌ ਰੁਪਏ ਦਾ।
ਹਾਂ, ਅੱਛਾ।
ਐਡਵਾਂਸ ਸਾਡਾ ਦੋ ਹਜ਼ਾਰ ਰੁਪਏ ਦਾ ਤੇ ਮਾਰਕੀਟ ਦੇ ਵਿੱਚ ਪੱਚੀ ਸੌ ਰੁਪਏ ਦਾ। ਫੁੱਲ ਬੋਡੀ ਦਾ ਸਾਡਾ ਹੈਗਾ ਪੰਦਰਾਂ ਸੌ ਰੁਪਏ ਦੇ ਵਿੱਚ, ਲੋਕ ਬਾਹਰ ਕਰਦੇ ਆ ਦੋ ਹਜ਼ਾਰ ਦਾ ਕਰਦੇ ਆ, ਸਾਨੂੰ ਸਿਰਫ ਅੱਠ ਸੌ ਰੁਪਏ ਦਾ ਪੈਕੇਜ।
ਅੱਛਾ ਜੀ।
ਬਹੁਤ ਜ਼ਿਆਦਾ ਰੇਟ ਸਾਡੇ ਘੱਟ ਰੱਖੇ ਨੇ ਅਸੀਂ।
ਜੀ।
ਜਿੰਨੀ ਹੋ ਸਕਦੀ ਮੈਨੇਜਮੈਂਟ ਆ ਸਾਡੀ, ਉਹ ਪੂਰੀ ਹੈਲਪ ਕਰਦੀ ਹੈਗੀ ਕੋਈ ਵੀ ਪੇਸ਼ੈਂਟ।
ਕਿ ਕਿੰਨਾ ਕੁ ਚਿਰ ਹੋਇਆ ਜੁੜੇ ਨੂੰ ਤੁਹਾਨੂੰ ਇੱਧਰ ਬਾਬਾ ਦੀਪ ਸਿੰਘ ਹੌਸਪੀਟਲ?
ਮੈਂ ਇਸੇ ਮਹੀਨੇ ਇਹਨਾਂ ਨਾਲ ਜੁੜਿਆ ਹੈਗਾ ਤੇ ਇੱਕ ਬਹੁਤ ਚੰਗਾ ਮਾਹੌਲ ਹੈ ਪੇਸ਼ੈਂਟਸ ਵਾਸਤੇ, ਈਵਨ ਡਾਕਟਰਸ ਵਾਸਤੇ ਵੀ।
ਜੀ ਜੀ। ਜੀ।
ਮੈਨੂੰ ਸਤਾਰਾਂ ਸਾਲ ਤੋਂ ਉੱਪਰ ਹੋ ਗਏ ਪ੍ਰੈਕਟਿਸ ਦੇ ਵਿੱਚ।
ਜੀ।
ਮੈਂ ਇੱਥੇ ਜਨਰਲ ਫਿਜ਼ੀਸ਼ੀਅਨ ਹਾਂ ਤੇ ਸ਼ੂਗਰ ਦੇ ਪੇਸ਼ੈਂਟ, ਥਾਇਰਾਇਡ ਦੇ ਪੇਸ਼ੈਂਟ ਤੇ ਚੈਸਟ ਇਨਫੈਕਸ਼ਨ ਨਾਲ ਜਿਹੜੇ ਪੇਸ਼ੈਂਟ ਆਉਂਦੇ ਆ, ਜਿਹਨਾਂ ਨੂੰ ਖੰਘ, ਜ਼ੁਕਾਮ ਤੇ ਬੁਖਾਰ ਹੁੰਦਾ, ਉਹਨਾਂ ਸਾਰਿਆਂ ਨੂੰ ਟਰੀਟ ਕਰਦੇ ਹਾਂ।
ਜੀ। ਜੀ ਜੀ। ਜੀ ਜੀ। ਜੀ। ਜੀ ਜੀ।
ਤੇ
ਸਰ, ਕੀ ਪੇਸ਼ੈਂਟ ਨੂੰ ਕੀ ਆਪਣਾ ਟਿਪਸ ਦੇਣਾ ਚਾਹੋਗੇ?
ਦੇਖੋ, ਅੱਜ ਦੇ ਮਾਹੌਲ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਤਾਂ ਹੈਗਾ ਜੀ ਸਫਾਈ।
ਜੀ।
ਠੀਕ ਹੈ ਨਾ? ਤੇ ਆਪਾਂ ਨੂੰ ਸਾਫ਼ ਸੁਥਰੇ ਮਾਹੌਲ 'ਚ ਰਹਿਣਾ ਚਾਹੀਦਾ।
ਠੀਕ ਹੈ ਸਰ।
ਤੇ ਅੱਜ ਕੱਲ੍ਹ ਜਿਸ ਤਰ੍ਹਾਂ ਦੇ ਪਾਣੀ ਦੇ ਇਨਫੈਕਸ਼ਨ ਦੇ ਨਾਲ ਜੁੜੇ ਹੋਏ ਪ੍ਰੋਬਲਮਸ ਆ ਰਹੀਆਂ ਨੇ Because the recent floods, ਤੇ ਇਹ ਜ਼ਰੂਰੀ ਹੈ ਕਿ ਪਾਣੀ ਉਬਾਲ ਕੇ ਪੀਣ।
ਜੀ। ਜੀ।
ਠੀਕ ਹੈ?
ਜੀ।
ਤੇ ਇੱਕ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਣ ਤੇ ਜੇ ਕੋਈ ਪ੍ਰੋਬਲਮ ਆਉਂਦੀ ਹੈ ਤੇ ਤੁਰੰਤ ਹਸਪੀਟਲ ਨੂੰ ਸੰਪਰਕ ਕਰਨ।
ਜੀ ਜੀ। ਵੀਡੀਓ ਬਣਾ ਕੇ ਸਮੋਸੇ। Thank you.
Okay okay sir, thank you.